Mansa ਵਿੱਚ ਦੋ ਗੈਂਗਸਟਰ ਫਾਇਰਿੰਗ ਕਰਕੇ ਭੱਜ ਰਹੇ ਸੀ ਤਾਂ 70 ਸਾਲ ਦੇ ਇੱਕ ਬਜ਼ੁਰਗ ਨੇ ਦੋਵਾਂ ਗੈਂਗਸਟਰਾਂ ਨੂੰ ਜੱਫਾ ਮਾਰ ਕੇ ਨੀਚੇ ਸੁੱਟ ਲਿਆ। ਬਾਪੂ ਦੀ ਇਸ ਬਹਾਦਰੀ ਦੀ ਪੂਰੇ ਪੰਜਾਬ ਦੇ ਵਿੱਚ ਪ੍ਰਸ਼ੰਸਾ ਹੋ ਰਹੀ ਹੈ, ਕਿਉਂਕਿ ਲੋਕ ਤਮਾਸ਼ਾ ਦੇਖਦੇ ਰਹੇ, ਪਰੰਤੂ 70 ਸਾਲ ਦੇ ਬਾਬੇ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਕੀ ਸੀ ਪੂਰਾ ਮਾਮਲਾ, ਸੁਣੋ ਬਾਪੂ ਦੀ ਜ਼ੁਬਾਨੀ।
ਅੱਗੇ ਸਾਰਾ ਕੀ ਹੋਇਆ ਵਾਕਿਆ? ਤੁਸੀਂ ਇੱਥੇ ਰੋਕਿਆ ਵੀ ਸੀ ਉਹਨਾਂ ਨੂੰ।
ਇੱਥੇ ਉਹ ਕਿ ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫਿਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ ਹੈ, ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਪਰੇ ਹੋ ਜਾ ਬਾਬਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਪਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦਾ।